Canada ਦੇ calgary ਸ਼ਹਿਰ ਵਿਚਲੇ ਸੰਗੀਤਕ ਸਿਤਾਰਿਆਂ ਵਿੱਚੋਂ ਕਿਸੇ ਇੱਕ ਨੇ ਧਰੂ ਤਾਰੇ ਵਾਂਗ ਚਮਕਣਾ ਸੀ। ਇਹਨਾਂ ਸਿਤਾਰਿਆਂ ਨੂੰ ਇਹ ਮੌਕਾ red ਐਫ ਐਮ idol ਦੇ ਜ਼ਰੀਏ ਸਥਾਨਕ ਰੇਡੀਓ Red F M ਚੁਰਾਨਵੇਂ ਪੁਆਇੰਟ ਸੱਤ ਨੇ ਹੀ ਪ੍ਰਦਾਨ ਕੀਤਾ। ਇਸ ਸੰਗੀਤਕ ਮਹਿਫਲ ਦੀ ਰੰਗੀਨ ਸ਼ਾਮ ਅੰਦਰ ਆਓ ਆਪਾਂ ਵੀ ਸ਼ਾਮਲ ਹੁੰਦੇ ਹਾਂ।
ਇੱਥੇ ਪਹੁੰਚੇ ਦਰਸ਼ਕਾਂ ਦਾ ਅਸੀਂ ਬਹੁਤ-ਬਹੁਤ ਸਵਾਗਤ ਕਰਦੇ ਹਾਂ Red F M Idol ਦੋ ਹਜ਼ਾਰ ਪੰਦਰਾਂ ਦੇ ਵਿੱਚ।
ਅੱਜ ਸਾਡੇ ਜੱਜਸ ਸਾਡੇ ਕੰਟੈਸਟੈਂਟਸ ਦਾ ਪੜਚੋਲ ਕਰਨਗੇ ਔਰ ਤੁਹਾਡੇ ਸਾਹਮਣੇ ਇਹ ਰੱਖਣਗੇ ਵੀ ਅੱਜ ਦਾ ਜਿਹੜਾ ਕੌਣ ਬਣ ਸਕਦਾ ਹੈ ਦੋ ਹਜ਼ਾਰ ਪੰਦਰਾਂ ਰੈਡ ਐਫ ਐਮ ਦੇ ਤਾਜ ਦਾ ਵਾਰਸ।
ਇਹ ਮੇਰਾ ਸ਼ੌਕ ਹੈ ਜਿਹੜਾ ਮੈਂ ਬਚਪਨ ਤੋਂ ਪਰਫਾਰਮ ਕਰਦੀ ਆ ਰਹੀ ਹਾਂ, ਬਟ ਵਿੱਚ ਜਿੱਦਾਂ ਇੱਕ ਗੈਪ ਪੈ ਗਿਆ ਸੀ ਤੇ ਮੈਂ ਹੁਣ ਦੁਬਾਰਾ ਤੋਂ ਅ, ਆਪਣਾ ਸ਼ੌਕ ਪੂਰਾ ਕਰਨਾ ਚਾਹੁੰਦੀ ਹਾਂ। ਅ, ਆਪਣਾ ਹੰਡਰਡ ਪਰਸੈਂਟ ਦੂੰਗੀ, ਬਾਕੀ ਇਹ ਤਾਂ ਡਿਸਾਈਡ ਕਰੇਂਗੇ ਜੱਜਿਸ।
ਸਟੇਜ ਪਰਫਾਰਮੈਂਸ ਪਹਿਲਾ ਐਕਸਪੀਰੀਅੰਸ ਆ। ਵੈਸੇ ਮੈਂ ਉੱਦਾਂ ਮਤਲਬ ਜਿਵੇਂ ਵਿਆਹ ਸ਼ਾਦੀਆਂ ਤੇ ਗਾ ਲਿਆ ਜਾਂ ਕੀਰਤਨ ਭਜਨ ਉੱਦਾਂ ਦਾ ਵੈਸੇ ਗਾ ਲਈਦਾ ਇੱਦਾਂ। ਇਹ ਬਹੁਤ ਵਧੀਆ ਪਲੇਟਫਾਰਮ ਇਹਨਾਂ ਨੇ ਸਾਨੂੰ ਦਿੱਤਾ ਵਾ ਜਿਵੇਂ, ਤੇ ਇਹ ਅਸੀਂ ਹੁਣ ਆਪਦੇ ਆਪ ਨੂੰ ਲੋਕਾਂ ਦੇ ਸਾਹਮਣੇ ਰੂਬਰੂ ਕਰਾਂਗੇ ਵੀ ਸਾਡੇ 'ਚ ਆਹ ਕਲਾ ਹੈਗੀ ਆ।
ਬਹੁਤ ਵਧੀਆ ਉੱਦਮ ਹੈ ਰੈਡ ਐਫ ਐਮ ਦਾ। ਹਾਲਾਂਕਿ ਪਿਛਲੇ ਦੋ ਤਿੰਨ ਸਾਲ ਤੋਂ ਹੁੰਦਾ ਆ ਰਿਹਾ, ਪਰ ਮੈਂ ਕਿਉਂਕਿ ਅ, ਪਹਿਲਾਂ ਮਸਰੂਫ ਸੀ ਥੋੜ੍ਹਾ ਜਿਹਾ ਸਟੱਡੀ ਦੇ ਵਿੱਚ, ਤੇ ਇਹ ਮੇਰਾ ਪਹਿਲਾ ਸਾਲ ਹੈ ਜਦੋਂ ਮੈਨੂੰ ਲੱਗਿਆ ਕਿ ਵੀ ਮੈਨੂੰ ਜਾਣਾ ਚਾਹੀਦਾ ਔਰ ਮੈਂ
ਸੋਚ ਕੇ ਤਾਂ ਇਹੀ ਕਰ ਰਿਹਾ ਜੀ, ਮੈਂ ਵਿਨ ਕਰਨਾ।
ਟਰਾਈ ਕਰੂੰਗੀ ਕਿ ਆਪਣੇ ਵੱਲੋਂ ਵਧੀਆ ਗਾਵਾਂ। ਹਾਂਜੀ, ਹੋਪ ਤਾਂ ਇੱਕੋ ਹੀ ਆ ਜੀ, ਪਹਿਲਾ ਨੰਬਰ।
ਰੋਦੁਸ਼ੀ ਬੁਸ਼ੂ।
नहीं नहीं नहीं, ये बातें ये बातें हैं पुरानी।
ਕੁਲਦੀਪ ਸਿੰਘ ਚਾਨੇ। ਦਲਜੀਤ ਸਿੰਘ Sandhu. ਗੁਰਜਸਪਾਲ ਸਿੰਘ ਧਨੋਆ।
ਸਾਉਣ ਦੀਆਂ ਬਰਸਾਤਾਂ ਵਿੱਚ
ਮੁਹੰਮਦ ਜ਼ਾਹਿਦ ਕੁਰੈਸ਼ੀ।
ਤਾਂ ਕਮਾਲ ਤੇ ਕਮਾਲ ਕਰੀ ਜਾਂਦੇ ਤੁਸੀਂ।
ਸ਼ੁਕਰੀਆ ਜੀ।
ਬਹੁਤ ਸੋਹਣਾ ਗਾਇਆ ਤੁਸੀਂ, ਬੱਲੇ ਬੱਲੇ ਕਰਤੀ ਹੈ।
ਹੈ ਹੀ ਵਧੀਆ ਹੋ, ਪਰ ਜਿਹੜੀ ਸਟੇਜ ਹੈ ਇਹ ਕਿਸੇ ਦੀ ਮਿੱਤ ਨਹੀਂ ਜੀ, ਨਾ ਕਿਸੇ ਦੇ ਦੁਸ਼ਮਣ ਹੈ। ਇਹ ਟਾਈਮ ਜੇ ਤੁਹਾਡੇ ਹੱਕ 'ਚ ਹੈ, ਸਟੇਜ ਤੁਹਾਡੇ ਹੱਕ ਦੇ ਵਿੱਚ ਹੈ ਤੇ ਬਾਬਾ ਜੀ ਦੀ ਕਿਰਪਾ ਤੁਹਾਡੇ ਤੇ ਹੁੰਦੀ ਹੈ। ਤੇ ਤੁਸੀਂ ਅੱਜ ਵਾਹ ਕਮਾਲ, ਜਿਹੜਾ ਇਸ ਤੋਂ ਪਹਿਲਾ ਗਾਣਾ ਸੀ ਸੀ ਉਹ ਤਾਂ ਬਹੁਤ ਜ਼ਿਆਦਾ ਵਧੀਆ ਗਾਇਆ ਸੀ ਇਹ ਵੀ।
ਪਰ ਜੋ ਤੁਸੀਂ ਅੱਜ ਗਾਇਆ, ਉਹ ਸੁਣ ਕੇ ਬਹੁਤ ਖੁਸ਼ੀ ਹੋਈ। ਬਹੁਤ ਹੀ ਵਧੀਆ ਗਾਇਆ, ਬਹੁਤ ਹੀ ਸੁਰੀਲੀ ਆਵਾਜ਼ ਤੁਹਾਡੀ।
तो बड़ी बैलेंस्ड वॉइस है आपकी, जो हरकतें वगैरह, छोटी छोटी मुर्कियाँ, जो उतार चढ़ाव जो लेती हैं आप, फैंटास्टिक।
ਜਦੋਂ ਗੀਤ ਮੱਚ ਜਾਵੇ ਨਾ, ਫਿਰ ਸੁਰਾਂ ਦੀ ਗੱਲ ਨਹੀਂ ਹੁੰਦੀ, ਫਿਰ ਬਸ ਗੀਤ ਮਚਣਾ ਚਾਹੀਦਾ। ਤੁਸੀਂ ਗੀਤ ਮਚਾਤਾ ਤੇ ਤੁਸੀਂ ਤਾਂ ਕੰਗਣਾ ਕੁੰਗਣਾ ਦੀ ਗੱਲ ਛੱਡੋ, ਇਹ ਇਸ਼ਕ ਵੱਲ ਨੂੰ ਹੀ ਹੋਵੋ। ਫਿਰ ਉੱਥੇ ਗੱਲ ਕਹੀ ਹੋਈ ਆ ਮਹਾਤਮਾ ਬੁੱਧ ਹੋਣਾ ਨੇ, ਕਹਿੰਦੇ ਮੈਨੂੰ ਅੱਠ ਸਾਲ ਹੋ ਗਏ ਬੰਸਰੀ ਵਜਾਈ ਨੂੰ, ਹਾਂ, ਸਿੱਖੀ ਨੂੰ ਪ੍ਰੈਕਟਿਸ ਕੀਤੀ ਨੂੰ ਅੱਠ ਸਾਲ ਹੋ ਗਏ, ਪਰ ਜਦੋਂ ਮੈਂ ਪਿਛਲੀ ਵਾਰ ਬੰਸਰੀ ਵਜਾਈ ਸੀ ਤਾਂ ਮੇਰੇ ਤੋਂ ਇੰਨੀ ਵਧੀਆ ਨਹੀਂ ਸੀ ਵੱਜੀ। ਅੱਜ ਮੇਰੇ 'ਚ ਹੋ ਸਕਦਾ ਸੰਗੀਤ ਦੀ ਵਿੱਦਿਆ ਦੀ ਘਾਟ ਹੋਵੇ, ਉਦਣ ਨਾਲੋਂ ਕੁਝ ਭੁੱਲ ਗਿਆ ਹੋਵੇ, ਪਰ ਮੇਰੇ ਮਨ 'ਚ ਸ਼ਾਂਤੀ ਜ਼ਿਆਦਾ, ਉਹ ਸ਼ਾਂਤੀ ਸੰਗੀਤ ਹੈ। ਤੇ ਲੰਮੀਆਂ ਉਮਰਾਂ ਮਾਣੋ, ਤੁਹਾਨੂੰ ਰੱਬ ਤਰੱਕੀਆਂ ਬਖਸ਼ੇ, ਬਹੁਤ ਵਧੀਆ ਗਾਉਂਦੇ ਹੋ ਤੇ ਬਸ ਬੁਲੰਦ ਰਹੋ।
ਇਸ ਸਮਾਗਮ ਦੌਰਾਨ ਪੰਜ ਸਾਲ ਦੀ ਉਮਰ ਦੇ ਨਿੱਕੇ ਨਿੱਕੇ ਹੱਥਾਂ ਨੇ ਵੱਡੇ ਹੱਥਾਂ ਨੂੰ ਤਾੜੀਆਂ ਮਾਰਨ ਲਈ ਇਸ ਤਰ੍ਹਾਂ ਮਜਬੂਰ ਕੀਤਾ।
आगे है दीवार तो क्या, दीवारों को ढाना है, हमको तो आगे जाना है, अपनी मंजिल को पाना है। आपकी जोरदार तालियों के बीच सफल मालवा।
ਸਤਿਗੁਰੇ
ਬਦਾਮਾਂ ਜਿਹਾ ਰੰਗ ਉੱਤੋਂ ਅੱਖਾਂ ਭੂਰੀਆਂ ਹੋ ਜਾਵੇ, ਕਹਿਰ ਕਰਦਾ ਅਰਬ ਸਿਰੇ ਦਾ ਹਥਿਆਰਾਂ ਵਰਗਾ ਨਾ ਕਿਸੇ
ਕੋਲੋਂ ਡਰਦਾ। इधर भी शोर है, उधर भी शोर है। ਮੈਂ ਕਿਹਾ ਜੀ, इधर भी शोर है, उधर भी शोर है, बस red fm सुना कीजिए, क्योंकि इसका मजा ही कुछ और है। Thank you, Red F M, for giving me a chance. Thank you, judges, for giving me a chance.
पसंद आया कि नहीं?
अब ये लिफाफा खुलने जा रहा है और सस्पेंस बढ़ता जा रहा है।
तो ये
Second runner-up for Red F M Idol twenty fifteen is Monica Guglani.
जोरदार तालियां मोनिका के लिए।
Sanghera ji, accompanied by Smita ji, honoring our second runner-up, Monica Guglani.
Second runner-up, Monica Guglani. Red F M Idol दो हज़ार पंद्रह का विनर है रोदोशी बाशो।
Congratulations! और first runner-up Red F M Idol twenty fifteen ਦੇ ਨੇ ਹਰਦੇਸ਼ johal ਜੀ, ਤੁਹਾਨੂੰ ਵੀ ਬਹੁਤ
बहुत बहुत बधाई हो आपको।
ਕੁਲਵਿੰਦਰ ਸੰਘੇੜਾ ਜੀ ਆਨਰ ਕਰਦੇ ਹੋਏ and along with that one thousand dollars cash in hand prize ਹੁੰਦੇ ਹੋਏ।
ਫੈਸਲੇ ਉਪਰੰਤ ਜੱਜ ਸਾਹਿਬਾਨ ਦਾ ਕਹਿਣਾ ਸੀ ਕਿ
ਥੋੜਾ ਔਖਾ ਸੀਗਾ ਕਿਉਂਕਿ ਕੰਪੀਟੀਸ਼ਨ ਬੜਾ ਕਲੋਜ਼ ਸੀਗਾ, ਕਿਉਂਕਿ ਕੁਝ ਜਿਹੜੇ ਤਿੰਨ ਚਾਰ ਗਾਣ ਵਾਲੇ ਆਖਿਰ 'ਚ ਸੀਗੇ, ਉਹ ਬਹੁਤ ਕਲੋਜ਼ ਸੀਗੇ, ਬਹੁਤ ਕਲੋਜ਼ ਸੀਗੇ ਕਿ ਉਹਨਾਂ ਨੂੰ ਸਾਨੂੰ ਜੱਜ ਕਰਨਾ ਬੜਾ ਮੁਸ਼ਕਲ ਹੋ ਰਿਹਾ ਸੀ ਕਿੱਦਾਂ ਕਰੀਏ। ਲੇਕਿਨ ਕੁਝ ਚੀਜ਼ਾਂ ਜਿਹੜੀਆਂ ਅਸੀਂ ਨੋਟ ਕੀਤੀਆਂ ਹੈਗੀਆਂ, ਪਲੱਸ ਐਂਡ ਮਾਈਨਸ ਪੁਆਇੰਟ ਜਿਹੜੇ ਸੀਗੇ, ਉਹਨਾਂ ਦੇ ਕਰਕੇ ਅਸੀਂ ਉਹਨਾਂ ਨੂੰ ਚੂਜ਼ ਕੀਤਾ ਹੈਗਾ first, second, third.
Local talent ਹੈ, ਉਹਨੂੰ ਉੱਭਰਨ ਦਾ ਮੌਕਾ ਮਿਲਦਾ, ਅੱਗੇ ਆਉਣ ਦਾ ਮੌਕਾ ਮਿਲਦਾ। ਪਤਾ ਨਹੀਂ ਜਦੋਂ ਤੋਰਾ ਤੁਰਦਾ ਇਨਸਾਨ ਨੇ ਕਿਹੜੀ ਮੰਜ਼ਿਲ ਤੇ ਪਹੁੰਚਣਾ ਹੁੰਦਾ, ਤੇ ਇਹ ਬਹੁਤ ਵਧੀਆ ਉਪਰਾਲਾ ਹੈ। ਪੂਰੀ ਟੀਮ ਜਿਹੜੀ ਹੈ ਵਧਾਈ ਦੀ ਪਾਤਰ ਹੈ।
ਰੈਡ ਐਫ ਐਮ ਰੇਡੀਓ ਦੇ ਸੀਈਓ ਕੁਲਵਿੰਦਰ ਸੰਘੇੜਾ ਅਨੁਸਾਰ ਸੰਗੀਤ Radio Station ਦਾ ਮੁੱਖ ਅੰਗ ਹੈ, ਇਸ ਲਈ ਉਹ ਅਜਿਹੇ ਪ੍ਰੋਗਰਾਮਾਂ ਦਾ ਆਯੋਜਨ ਕਰਕੇ ਖੁਸ਼ੀ ਮਹਿਸੂਸ ਕਰਦੇ ਹਨ।
ਰੇਡੀਓ ਦੇ ਉੱਤੇ ਕੀ ਚੱਲਦਾ? ਆਰਟਿਸਟ ਚੱਲਦੇ। ਜੇ ਅਸੀਂ ਸਿੰਗਿੰਗ ਵਾਸਤੇ ਉਪਰਾਲੇ ਨਹੀਂ ਕਰਾਂਗੇ, ਯੰਗ ਜਨਰੇਸ਼ਨ ਨੂੰ ਜਾਂ ਆਉਣ ਵਾਲੇ ਟੈਲੈਂਟ ਨੂੰ ਉਤਸ਼ਾਹ ਨਹੀਂ ਕਰਾਂਗੇ, ਤਾਂ ਰੇਡੀਓ ਨੂੰ ਹਮੇਸ਼ਾ Music ਦੀ ਘਾਟ ਮਹਿਸੂਸ ਹੋਊਗੀ। ਸੋ ਇਹ ਮੈਂ ਸਮਝਦਾ ਕਿ ਰੇਡੀਓ ਦਾ ਮੁੱਢਲਾ ਫਰਜ਼ ਹੈ ਕਿ ਲੋਕਲ ਟੈਲੈਂਟ ਨੂੰ ਉਤਸ਼ਾਹ ਕਰਨਾ ਤੇ ਇੱਦਾਂ ਦੇ ਜਿਹੜੇ ਆ ਕੰਟੈਸਟ ਕਰਵਾਉਣੇ। ਇਹ ਮੈਨੂੰ ਲੱਗਦਾ ਕਿ ਇਸ ਰੇਡੀਓ ਲਈ ਬਹੁਤ ਵਧੀਆ ਕੰਮ ਹੈ।
ਸੰਗੀਤਕ ਸ਼ਾਮ ਵਿੱਚ ਆਏ ਸੰਗੀਤ ਪ੍ਰੇਮੀ ਰੈਡ ਐਫ ਐਮ ਰੇਡੀਓ ਦੇ ਇਸ ਉਪਰਾਲੇ ਤੋਂ ਖੁਸ਼ ਨਜ਼ਰ ਆਏ।
ਇਹ ਪ੍ਰੋਗਰਾਮ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਇਹ ਅ, ਇਸ ਧਰਤੀ ਦੇ ਉੱਤੇ ਅੰਬਰ ਨੂੰ ਛੂਹਣ ਦੀ ਇੱਕ ਪ੍ਰਯਾਸ ਹੈਗਾ।
ਨੇ ਜਿਨ੍ਹਾਂ ਨੂੰ ਮੌਕਾ ਹੀ ਨਹੀਂ ਮਿਲਦਾ, ਉਹਨਾਂ ਦਾ ਦਿਲ ਕਰਦਾ ਹੈ ਕਿ ਅਸੀਂ ਅੱਗੇ ਜਾਈਏ, ਸਿੰਗਿੰਗ ਕਰੀਏ, ਗਾਉਣ ਦਾ ਸ਼ੌਂਕ ਹੁੰਦਾ ਹੈ, ਪਰ ਕੋਈ ਐਸੇ ਸੋਰਸਸ ਨਹੀਂ ਹੁੰਦੇ ਜਿਹਦੇ ਨਾਲ ਅੱਗੇ ਜਾ ਸਕਣ। ਪਰ ਬਹੁਤ ਵੱਡਾ ਉਪਰਾਲਾ ਹੈ ਰੈਡ ਐਫ ਐਮ ਦਾ।
ਲੋਕਲ ਸਾਡੇ ਗਾਇਕ ਹੈਗੇ ਆ, ਉਹਨਾਂ ਦੀ ਆਵਾਜ਼ ਆ, ਉਹਨਾਂ ਦਾ ਜਿਹੜਾ ਉਹਨਾਂ ਦੇ ਵਿੱਚ ਇੱਕ ਕਲਾ ਸੀਗੀ, ਉਹਨਾਂ ਨੂੰ ਅੱਗੇ ਆਉਣ ਦਾ ਇਹਨਾਂ ਨੇ ਮੌਕਾ ਦਿੱਤਾ ਹੈਗਾ।
ਮੈਨੂੰ ਲੱਗਾ ਕਿ ਕੋਈ ਪਾਰਸ਼ੈਲਿਟੀ ਨਹੀਂ ਕਿਸੇ ਨਾਲ, ਜੱਜਮੈਂਟ ਦੇ ਵਿੱਚ ਬੜੀ ਕੋਈ ਡਿਸਕ੍ਰਿਮੀਨੇਸ਼ਨ ਨਹੀਂ ਹੈਗੀ। ਬਹੁਤ ਵਧੀਆ ਇਹਨਾਂ ਨੇ ਜੱਜਮੈਂਟ ਦਿੱਤੀ ਹੈ ਜਿਹੜੇ ਜੱਜਸ ਨੇ। ਜੱਜਸ ਭਾਵੇਂ ਪੰਜਾਬ ਤੋਂ ਹੀ ਨੇ, ਪਰ ਮੈਨੂੰ ਲੱਗਾ ਕਿ ਬੜੀ ਟਰਾਂਸਪੇਰੈਂਸੀ ਨਾਲ, ਬੜੀ ਕਲੈਰਿਟੀ ਨਾਲ ਇਹਨਾਂ ਨੇ ਜੱਜਮੈਂਟ ਦਿੱਤੀ ਹੈ।
ਬਹੁਤ ਅੱਛੇ ਸਿੰਗਰਸ ਆਏ ਸੀ, ਬਹੁਤ ਵਧੀਆ, ਬਹੁਤ ਕਲੋਜ਼ ਕੰਪੀਟੀਸ਼ਨ ਸੀ ਔਰ ਜੱਜਿਸ ਨੇ ਬਹੁਤ ਅੱਛੀ ਜਜਮੈਂਟ ਦਿੱਤੀ ਹੈ।
ਬਹੁਤ ਵਧੀਆ ਸੀ। I actually really, really enjoyed it. I
ਔਰ ਜੱਜਾਂ ਵਾਸਤੇ ਵੀ ਮੁਸ਼ਕਲ ਸੀ ਕਿ ਉਹ ਕਿਹਦਾ ਫਾਈਨਲ ਕਰਨਗੇ, ਲੇਕਿਨ ਫਿਰ ਵੀ ਜਿਸ ਦੇ ਸਿਰ ਤੇ ਤਾਜ ਸਜਿਆ ਹੈਗਾ, ਮੈਂ ਉਹਨਾਂ ਨੂੰ ਵਧਾਈ ਦਿੰਦਾ ਆ।
ਸੁਣ ਲਓ ਪੰਜਾਬੀਓ, ਪੰਜਾਬ ਕੁਝ ਬੋਲਦਾ।
ਜਿੰਦੇ ਨੀ ਜਿੰਦੇ ਤੇਰੇ ਹਾਲੇ ਦੁੱਖ ਦਿੰਦੇ ਤੇਰੇ, ਟੁੱਟਦੀ ਨਾ ਯਾਦਾਂ ਦੀ ਲੜੀ, ਦਿਸਦੀ ਨੀ ਬਾਰੀ ਚ ਖੜੀ।
red ਐਫ ਐਮ ਵੱਲੋਂ ਕੀਤਾ ਅੱਜ ਦਾ ਇਹ ਉਪਰਾਲਾ ਕਲਾਕਾਰਾਂ ਨੂੰ ਆਪਣੀ ਕਲਾ ਨੂੰ ਕਿਸੇ ਮਕਾਮ ਦੇ ਉੱਪਰ ਲੈ ਜਾਣ ਲਈ ਸੋਨੇ ਤੇ ਸੁਹਾਗਾ ਹੋ ਨਿਬੜਿਆ। ਹਰਬੰਸ ਬੁੱਟਰ, Punjabi ਅਖਬਾਰ ਨਿਊਜ਼, calgary.